10 ਨਵੰਬਰ ਨੂੰ ਅੰਮ੍ਰਿਤਸਰ 'ਚ ਸਿੱਖ ਜਥੇਬੰਦੀਆਂ ਵੱਲੋਂ ਸੱਦੇ ਗਏ ਸਰਬੱਤ ਖਾਲਸਾ 'ਚ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਐਲਾਨੇ ਜਾਣ ਤੋਂ ਬਾਅਦ Dhyan Singh Mand ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅੱਜ ਸਵੇਰੇ ਮੰਡ ਦਾ ਮੈਡੀਕਲ ਚੈੱਕਅਪ ਕਰਾਉਣ ਤੋਂ ਬਾਅਦ ਉਹਨਾਂ ਨੂੰ ਸਾਥੀਆਂ ਸਮੇਤ ਜੇਲ੍ਹ ਭੇਜ ਦਿੱਤਾ ਗਿਆ। Dhyan Singh Mand ਨੇ ਕੁਝ ਇਸ ਅੰਦਾਜ਼ 'ਚ Akali Dal, ਐਸਜੀਪੀਸੀ ਤੇ ਮੌਜੂਦਾ ਜਥੇਦਾਰਾਂ ਤੇ ਹਮਲਾ ਕੀਤਾ।
ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ, ਇਹ ਤੁਹਾਡੇ ਵਾਂਗੂ ਜਥੇਦਾਰ ਲਿਫਾਫਿਆਂ ਚੋਂ ਨਹੀਂ ਨਿਕਲੇ। ਇਹ ਸਰਬੱਤ ਖਾਲਸੇ ਲੱਖਾਂ ਲੋਕਾਂ ਨੇ ਇਹਨਾਂ ਦੇ ਸਿਰ ਦੇ ਉੱਤੇ ਤਾਜ ਰੱਖਿਆ। ਸੰਗਤ ਨਾਲੋਂ ਕੋਈ ਚੀਜ਼ ਵੱਡੀ ਨਹੀਂ ਹੁੰਦੀ। ਜਿਹੜਾ ਸੰਗਤ ਦੀ ਸ਼ਰਨ ਦੇ ਵਿੱਚ ਆਉਂਦਾ, ਉਹ ਹੀ ਠੀਕ ਹੁੰਦਾ।
ਉਹ ਯਾਰ ਬਾਅਦ ਚ ਕਰੀ।
ਜ਼ਬਰ ਕਰੋਗੇ, ਨੁਕਸਾਨ ਹੋਊਗਾ। ਜ਼ਬਰ ਦੇ ਨਾਲ ਸਾਡੀ ਲੜਾਈ ਰਹੂਗੀ, ਪਰ ਸਬਰ ਰੱਖਣਾ ਬਹੁਤ ਜ਼ਰੂਰੀ ਹੈ।